ਮੈਂ ਬੜਾ ਹੈਰਾਨ ਆ, ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਬਾਰ-ਬਾਰ ਇਹ ਮੁੱਦਾ ਉਠਾ ਰਹੇ ਹੈ ਕਿ ਚਿੱਟੇ ਨੂੰ ਹਟਾ ਕੇ ਡੋਡੇ ਜਾਂ ਅਫੀਮ ਜਿਹੜਾ ਹੈਗਾ ਉਸ ਵੱਲ ਵਧਿਆ ਜਾਵੇ। ਇਹ ਨਾ ਕੇਵਲ ਉਹਨਾਂ ਮਾਪਿਆਂ ਦੀ ਤੋਹੀਨ ਹੈ ਜਿਨ੍ਹਾਂ ਦੇ ਬੱਚੇ ਇਸੇ ਸਿੰਥੈਟਿਕ ਡਰੱਗਸ ਦੀ ਭੇਟ ਚੜ੍ਹ ਗਏ ਆ, ਬਲਕਿ ਅੱਜ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਇਹਨਾਂ ਨਸ਼ਿਆਂ ਦੇ ਖਿਲਾਫ ਫੈਸਲਾਕੁਨ ਲੜਾਈ ਲੜ ਰਹੀ ਹੈਗੀ ਹੈ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਜਦੋਂ ਇਹ ਲੋਕ ਲਹਿਰ ਬਣ ਚੁੱਕੀ ਹੈ, ਜਦੋਂ ਲੋਕ ਆਪ ਮੁਹਾਰੇ ਅੱਗੇ ਆ ਕੇ ਇਸ ਲਹਿਰ ਦਾ ਹਿੱਸਾ ਬਣ ਰਹੇ ਨੇ, ਉਸ ਵਕਤ ਜਿਹੜਾ ਹੈਗਾ ਇਹ ਕਾਂਗਰਸ ਦੁਆਰਾ ਇਦਾਂ ਦੀਆਂ ਗੱਲਾਂ ਕਰਨੀਆਂ ਨਾ ਕੇਵਲ ਜਿਹੜਾ ਹੈਗਾ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਨੂੰ ਢਾਹ ਲਾਉਣ ਵਾਲਾ ਹੈਗਾ, ਬਲਕਿ ਜਿਹੜਾ ਹੈ ਇਹ ਡਰੱਗ ਮਾਫੀਆ ਦੇ ਅੱਗੇ ਸਰੈਂਡਰ ਕਰਨ ਵਾਲਾ ਵੀ ਹੈਗਾ। ਇੱਕ ਸਮਝ ਤੋਂ ਪਰੇ ਹੈਗਾ ਕਿ ਇੱਕ ਨਸ਼ੇ ਦਾ ਅਲਟਰਨੇਟਿਵ ਦੂਜਾ ਨਸ਼ਾ ਕਿਵੇਂ ਹੋ ਸਕਦਾ ਹੈਗਾ। ਅਸੀਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ